ਹਲਕਾ ਮਜੀਠਾ ਦੇ ਇਤਿਹਾਸਕ ਕਸਬਾ ਵਿਖੇ ਮਾਤਾ ਚਮੁੰਡਾ ਦੇਵੀ ਦੇ ਮੰਦਿਰ ਵਿੱਚ ਚੋਰਾਂ ਵੱਲੋਂ ਇੱਕ ਵੱਡੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਚੋਰਾਂ ਵੱਲੋਂ ਮੰਦਿਰ ਅੰਦਰ ਦਾਖਲ ਹੋ ਕੇ ਗੋਲਕਾਂ ਦੀ ਭੰਨ ਤੋੜ ਕਰਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਚੌਂਕੀ incharge Gurvinder Kaur, ASI Baldev Singh, ASI Sukhwinder Singh, constable Jagroop Singh ਅਤੇ ਉਹਨਾਂ ਦੀ ਟੀਮ ਵੱਲੋਂ ਮੁਸਤੈਦੀ ਦਿਖਾਉਂਦਿਆਂ ਰਵੀ ਪੁੱਤਰ ਰਮੇਸ਼ ਕੁਮਾਰ, ਲਵ ਪੁੱਤਰ ਪ੍ਰਵੀਨ ਕੁਮਾਰ ਅਤੇ ਪਵਨ ਪੁੱਤਰ ਪਿੰਦਰ ਵਾਸੀ ਚਵਿੰਡਾ ਦੇਵੀ ਨੂੰ ਚੋਰੀ ਕੀਤੀ ਨਕਦੀ ਸਮੇਤ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਤੇ ਜਦੋਂ ਮੈਂ ਲੱਗਾ ਮਾੜਾ ਜਿਹਾ ਬੂਹਾ ਖੋਲ੍ਹਣ ਤੇ ਬੂਹਾ ਬਾਹਰੋਂ ਉਹਨਾਂ ਮਾਰਤਾ ਸੀ। ਤੇ ਮੈਂ ਮੁੜ ਕੇ ਆਦਮੀ ਇੱਥੇ ਇੱਕ ਨੇ ਦਾਤਰ ਫੜਿਆ ਸੀ ਤੇ ਇੱਕ ਨੇ ਫੇਸ ਬਾਉਲ ਜਿਹੜਾ ਉਹ ਫੜਿਆ ਸੀ। ਤੇ ਉਹ ਮੁੜ ਕੇ ਇੱਕ ਜਣਾ ਜਿੰਦਰੇ ਵੱਢਣ ਡਿਆ ਪਿਆ ਤੇ ਇੱਕ ਇੱਥੇ ਤੁਰਿਆ ਫਿਰਦਾ ਰਿਹਾ। ਹਾਂਜੀ।
ਰੌਲਾ ਨਹੀਂ ਪਾਇਆ ਤੁਸੀਂ?
ਨਹੀਂ, ਰੌਲਾ ਨਹੀਂ ਸਰ ਪਾਇਆ। ਉਹਨਾਂ ਕੋਲ ਹਥਿਆਰ ਸੀ, ਮੈਂ ਇਸ ਕਰਕੇ ਰੌਲਾ ਨਹੀਂ ਪਾਇਆ। ਹਾਂਜੀ।
ਉਸ ਤੋਂ ਬਾਅਦ ਕੀ ਕੀਤਾ ਤੁਸੀਂ?
ਉਹ ਤੋਂ ਬਾਅਦ ਫਿਰ ਮੈਂ ਪੁਲਿਸ ਸੱਦੀ ਤੇ ਪੁਲਿਸ ਵਾਲੇ ਜਦੋਂ ਆਣ ਕੇ ਮੋਟਰਸਾਈਕਲ ਤੇ ਉਹਨਾਂ ਗੇਟ ਖੜਕਾਇਆ ਤੇ ਉਹ ਗੇਟ ਮੁੜ ਕੇ ਖੜਕਾਏ, ਮੁੜ ਕੇ ਭੱਜ ਗਏ। ਮੁੜ ਕੇ ਮੈਂ ਬਾਰੀ ਥਾਣੀ ਲੰਘ ਕੇ ਤੇ ਜਾ ਕੇ ਜਿੰਦਰਾ ਖੋਲ੍ਹਦਾ ਸਰ।
ਤੇ ਇਹਨਾਂ ਨੂੰ ਰਾਤ ਫੜਿਆ?
ਰਾਤ ਹੀ ਫੜਿਆ ਜੀ ਇਹਨਾਂ ਦੇ ਘਰੋਂ।
ਮੇਰਾ ਨਾਮ ਕਿਰਪਾਲ ਸਿੰਘ, ਮੈਂਬਰ ਪੰਚਾਇਤ ਚਵਿੰਡਾ ਦੇਵੀ ਤੋਂ। ਇਹ ਮੰਦਿਰ ਇਤਿਹਾਸਕ ਮਾਤਾ ਮੰਦਿਰ ਚਵਿੰਡਾ ਦੇਵੀ ਦਾ ਇਤਿਹਾਸਕ ਮੰਦਿਰ ਆ। ਇਸ ਮੰਦਿਰ ਦੇ ਵਿੱਚ ਕੋਈ ਕਾਫੀ ਗੋਲਕਾਂ ਦੇ ਵਿੱਚ ਪੈਸਾ ਜਮ੍ਹਾਂ ਹੋਇਆ ਪਿਆ ਵਾ, ਜੋ ਕਿ ਕਿਸੇ ਕੰਮ ਵਰਤੋਂ ਦੇ ਵਿੱਚ ਨਹੀਂ ਲਿਆਂਦਾ ਜਾ ਰਿਹਾ। 5-4 ਮਹੀਨੇ ਤੋਂ ਕੁਝ ਕਮੇਟੀ ਦੇ ਨਾਲ ਚੱਲਣ ਡਿਆ ਵਾ ਇਹਨਾਂ ਦਾ ਆਪਸੀ ਮਸਲਾ। ਪ੍ਰਸ਼ਾਸਨ ਵੀ ਇਸ ਬੰਨੇ ਧਿਆਨ ਨਹੀਂ ਦੇ ਰਿਹਾ, ਕਮੇਟੀ ਵੀ ਇਸ ਬੰਨੇ ਧਿਆਨ ਨਹੀਂ ਦੇ ਰਹੀ। ਜਦ ਕਿ ਪੈਸਾ ਜਿਹੜਾ ਵਾ ਉਹ ਲਾਵਾਰਸ ਹੋਇਆ ਪਿਆ ਵਾ, ਪੈਸਾ ਕਿਸੇ ਦੇ ਕੰਮ ਆਵੇ। ਕੱਲ੍ਹ ਰਾਤ ਇੱਥੇ ਚੋਰਾਂ ਨੇ ਅੰਦਰ ਮੰਦਰ ਦੇ ਪ੍ਰਵੇਸ਼ ਕਰਕੇ ਤੇ ਦਰਵਾਜ਼ਾ ਤੋੜ ਕੇ ਤੇ ਗੋਲਕਾਂ ਤੋੜ ਕੇ ਪੈਸੇ ਪੰਡਾਂ ਦੇ ਨਾਲ ਖੜੇ ਆ। ਜਦ ਕਿ ਬੰਦੇ ਫੜੇ ਵੀ ਗਏ ਆ। ਪ੍ਰਸ਼ਾਸਨ ਦਾ ਧਿਆਨ ਦੇਣਾ ਚਾਹੀਦਾ, ਪ੍ਰਸ਼ਾਸਨ ਇਸ ਕੰਮ ਵੱਲ ਧਿਆਨ ਦੇਵੇ। ਤੇ ਦੋ ਅੰਦਰ ਇਹਨਾਂ ਨੇ ਸਿਕਿਉਰਿਟੀ ਦਿੱਤੀ ਸੀ ਦੋ ਆਦਮੀਆਂ ਦੀ, ਉਹ ਸਿਕਿਉਰਿਟੀ ਵੀ ਵਾਪਸ ਲੈ ਲਈ ਪ੍ਰਸ਼ਾਸਨ ਨੇ, ਤੇ ਇੱਥੇ ਸਿਕਿਉਰਿਟੀ ਦਿੱਤੀ ਜਾਵੇ ਤੇ ਜੋ ਕਿ ਮੰਦਰ ਔਰ ਪੈਸੇ ਦਾ ਵੀ ਧਿਆਨ ਰੱਖਿਆ ਜਾਵੇ।
ਤੇ ਜਿਨ੍ਹਾਂ ਨੇ ਚੋਰੀ ਕੀਤੀ ਆ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣੀਆਂ ਚਾਹੀਦੀਆਂ, ਜੋ ਕਿ ਕਿਸੇ ਵੀ ਧਰਮ ਨੂੰ, ਚਾਹੇ ਹਿੰਦੂ ਧਰਮ ਆ, ਚਾਹੇ ਸਿੱਖ ਧਰਮ ਆ, ਚਾਹੇ ਮੁਸਲਮਾਨ ਧਰਮ ਆ, ਇਹ ਧਰਮ ਸਥਾਨਾਂ ਨੂੰ ਵੀ ਨਹੀਂ ਬਖਸ਼ਦੇ। ਜਿਹੜੇ ਲੋਕ ਧਰਮ ਸਥਾਨਾਂ ਨੂੰ ਵੀ ਨਹੀਂ ਬਖਸ਼ਦੇ, ਉਹਨਾਂ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ।
ਸਰ, ਕੀ ਮਾਮਲਾ ਹੈ ਜੀ ਚਮੁੰਡਾ ਦੇਵੀ ਦੇ ਮੰਦਿਰ 'ਚ ਚੋਰੀ ਹੋਈ?
ਇਹ ਜੀ ਮਿਤੀ 18 ਤੇ 19 ਨਵੰਬਰ 2020 ਦੀ ਦਰਮਿਆਨੀ ਰਾਤ ਨੂੰ ਕੁਝ ਚੋਰਾਂ ਵੱਲੋਂ ਇਤਿਹਾਸਕ ਮੰਦਰ ਚਮੁੰਡਾ ਦੇਵੀ ਵਿਖੇ ਜਿਹੜਾ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਉਹਨਾਂ ਨੇ ਜਿਹੜਾ ਉੱਥੇ ਜਿਹੜਾ ਗੋਲਕ ਦਾ ਚੜ੍ਹਾਵਾ ਸੀਗਾ, ਉਹ 'ਚੋਂ ਜਿਹੜੇ ਜਿਵੇਂ ਉਹ ਕੁਝ ਜਿਵੇਂ ਬੋਰਿਆਂ 'ਚ ਪਾ ਕੇ ਜਿਹੜਾ ਕੈਸ਼ ਲੈ ਗਏ ਸੀ। ਇਹਦੀ ਇਤਲਾਹ ਮਿਲਣ 'ਤੇ ਜਿਹੜਾ ਪੁਲਿਸ ਵੱਲੋਂ ਬੜੇ ਮੁਸਤੈਦੀ ਦੇ ਨਾਲ ਕੰਮ ਕਰਦਿਆਂ ਤਿੰਨਾਂ ਚੋਰਾਂ ਨੂੰ ਜਿਹੜਾ ਕਾਬੂ ਕੀਤਾ ਜਾ ਚੁੱਕਾ ਹੈ ਅਤੇ ਉਹਨਾਂ ਦੇ ਕੋਲੋਂ ਜਿਹੜਾ ਦੋ ਕੈਸ਼ ਦੇ ਜਿਹੜੇ ਆ, ਜਿਹੜਾ ਉਹਨਾਂ ਨੇ ਗੋਲਕ 'ਚੋਂ ਕੈਸ਼ ਚੋਰੀ ਕੀਤਾ ਸੀ, ਉਹਦੇ ਦੋ ਬੋਰੇ ਰਿਕਵਰ, ਤਿੰਨ ਜਿਹੜੇ ਆਰੇ ਵਾਲੇ ਬਲੇਡ ਜਿਹੜੇ ਆ।
ਕਿੰਨੀ ਕੁ ਤੁਹਾਡੇ ਖਿਆਲ ਨਾਲ ਨਕਦੀ ਚੋਰੀ ਹੋਈ ਹੋਏਗੀ?
ਇਹਦੇ ਬਾਰੇ ਅਜੇ ਕੋਈ ਮੰਦਰ ਦਾ ਜਿਹੜਾ ਟਰਸਟ ਆ, ਉਹਨਾਂ ਨੇ ਕੋਈ ਸਾਨੂੰ ਇਹ ਕੋਈ ਕਲੀਅਰ ਨਹੀਂ ਕੀਤਾ ਵੀ ਕਿੰਨਾ ਉਹਨਾਂ ਦਾ ਜਿਹੜਾ ਵਾ ਚੋਰੀ ਹੋਇਆ, ਕਿਉਂਕਿ ਗੋਲਕ ਦੇ ਵਿੱਚ ਜਿਹੜਾ ਵਾ ਚੜ੍ਹਾਵਾ ਹੀ ਜਿਹੜਾ ਉਹ ਚੋਰੀ ਕਰਕੇ ਲੈ ਗਏ ਸੀ ਬੋਰਿਆਂ ਦੇ ਵਿੱਚ, ਅਤੇ ਇਹਦੇ ਬਾਰੇ ਸਪਸ਼ਟ ਕੋਈ ਇਹ ਰਕਮ ਉਹਨਾਂ ਨੇ ਦੱਸੀ ਨਹੀਂ ਹੈ ਅਤੇ ਨਾ ਹੀ ਅਜੇ ਆਪਣਾ ਕੋਈ ਫੈਕਟ ਕਲੀਅਰ ਹੋਇਆ ਵੀ ਕਿੰਨਾ।
ਲੋਕਾਂ ਦਾ ਕਹਿਣਾ ਕਿ ਜਿਹੜੇ ਮੰਦਿਰ ਦੇ ਟਰਸਟ ਵਾਲਿਆਂ ਦਾ ਕਹਿਣਾ ਕਿ ਦੋ ਜਿਹੜੇ ਬੋਰੇ ਬਰਾਮਦ ਹੋਏ ਤੇ ਦੋ ਹਾਲੇ ਰਿਕਵਰ ਹੋਣੇ ਰਹਿ ਗਏ ਨੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਜਿਹੜੀ ਸਾਨੂੰ ਇੰਟੀਮੇਸ਼ਨ ਮਿਲੀ ਸੀ ਉਹਦੇ ਬਿਹਾਫ 'ਤੇ ਆਪਾਂ ਚਲੋ ਚੋਰਾਂ ਨੂੰ ਰਾਊਂਡ ਅਪ ਕਰਕੇ ਪੁਲਿਸ ਨੇ ਬੜੀ ਮੁਸਤੈਦੀ ਨਾਲ ਕੰਮ ਕੀਤਾ ਆ ਅਤੇ ਚੌਂਕੀ ਚਵਿੰਡਾ ਦੇਵੀ ਦੀ ਪੁਲਿਸ ਨੇ, ਅਤੇ ਇਹਦੇ ਸੰਬੰਧ 'ਚ ਉਹਨਾਂ ਨੇ ਜਿਹੜਾ ਮੌਕੇ 'ਤੇ ਜਿਹੜਾ ਵਾ ਆਪਣਾ ਟੀਮਾਂ ਬਣਾ ਕੇ ਜਿਹੜੀਆਂ ਵੱਖ-ਵੱਖ ਥਾਵਾਂ 'ਤੇ ਛਾਪੇਮਾਰੀ ਕਰਕੇ ਜਿਹੜੇ ਤਿੰਨ ਚੋਰ ਕਾਬੂ ਕੀਤੇ। ਉਹਨਾਂ 'ਚੋਂ ਉਹਨਾਂ ਕੋਲ ਸਿਰਫ ਅਜੇ ਦੋ ਹੀ ਜਿਹੜੇ ਬੈਗ ਰਿਕਵਰ ਹੋਏ ਆ, ਇੱਕ ਹੋਰ ਉਹਨਾਂ ਨੇ ਮੰਨਿਆ ਵਾ ਪਰ ਉਹਦੇ ਰਿਕਵਰੀ ਕਰਨੀ ਬਾਕੀ ਆ।
ਮੁੱਢਲੀ ਤਫਤੀਸ਼ ਕੀ ਹੈ ਇਹਦਾ?
ਦੇ ਜਿਹੜੇ ਆ ਮਦਨ ਲਾਲ ਜੀ, ਉਹਨਾਂ ਨੇ ਜਿਹੜਾ ਵਾ ਸਟੇਟਮੈਂਟ 'ਤੇ ਜਿਹੜਾ FIR ਦਰਜ ਰਜਿਸਟਰ ਕੀਤੀ ਜਾ ਰਹੀ ਹੈ ਅਤੇ ਇਹਨਾਂ ਦੇ ਕੋਲ ਹੁਣ ਆਪਣਾ ਤਫਤੀਸ਼ ਦੇ ਦੌਰਾਨ ਜਿਹੜਾ ਵਾ ਡੂੰਘਾਈ ਨਾਲ ਪੁੱਛ ਪੜਤਾਲ ਕੀਤੀ ਜਾਊਗੀ ਅਤੇ ਜੇ ਇਹਨਾਂ ਨੇ ਹੋਰ ਵੀ ਕੋਈ ਵਾਰਦਾਤ ਕੀਤੀ ਆ, ਉਹਦੇ ਬਾਰੇ ਵੈਰੀਫਾਈ ਕੀਤਾ ਜਾਊਗਾ।
ਸਰ, ਇਹਨਾਂ ਨਾਲ ਹੋਰ ਕਿੰਨੇ ਸੀ ਬੰਦੇ ਜਿਹੜੇ ਤਿੰਨ ਫੜੇ? ਉਹਨਾਂ ਨੇ ਕੀ ਦੱਸਿਆ ਵੀ ਕਿੰਨੇ ਟੋਟਲ?
ਫਿਲਹਾਲ ਅਜੇ ਤਿੰਨ ਹੀ ਆ ਜੀ, ਇੱਕ ਲਵਪ੍ਰੀਤ ਬਾਬਾ ਜੀ, ਇੱਕ ਰਵੀ ਕੁਮਾਰ ਆ, ਇੱਕ ਪਵਨ ਕੁਮਾਰ, ਤਿੰਨ ਚੋਰ ਜਿਹੜੇ ਚਵਿੰਡਾ ਦੇਵੀ ਦੇ ਰਹਿਣ ਵਾਲੇ।
ਕਿੱਥੋਂ ਦੇ ਨੇ?
ਤਿੰਨੇ ਬੈਕਗਰਾਉਂਡ ਅਜੇ ਸਾਰੀ ਤਫਤੀਸ਼ ਚੱਲ ਰਹੀ ਹੈ ਜੀ, ਸਾਰਾ ਵੈਰੀਫਾਈ ਕੀਤਾ ਜਾਊਗਾ ਜੀ।
ਬੈਕਗ੍ਰਾਉਂਡ ਕੀ ਹੈ?
ਸਰ, ਉਹਨਾਂ ਦਾ ਦੱਸਣਾ ਵਾ ਵੀ 70 ਤੋਂ 80 ਲੱਖ ਰੁਪਈਆ ਜਿਹੜਾ ਅਜੇ ਵੀ ਪਿਆ ਵਾ ਉੱਥੇ, ਤੇ ਕੀ ਹੁਣ ਪੁਲਿਸ ਅੱਗੇ ਕੀ ਮੁਸਤੈਦੀ ਵਰਤੂਗੀ ਵੀ ਦੁਬਾਰਾ ਨਾ ਚੋਰੀ ਹੋ ਜੇ, ਕਿਉਂਕਿ ਗਿਣਤੀ ਤੇ ਹੋ ਨਹੀਂ ਰਹੀ ਉੱਥੇ, ਤੁਹਾਨੂੰ ਪਤਾ ਹੀ ਆ।
ਕਾਰਵਾਈ ਕੀ ਹੈ?
ਇਹਦੇ ਸੰਬੰਧ ਦੇ ਵਿੱਚ ਜਿਹੜਾ ਵਾ PCR party ਰਾਹੀਂ ਜਿਹੜਾ ਵਾ ਮੰਦਰ ਨੂੰ ਕਵਰ ਕੀਤਾ ਜਾਂਦਾ ਵਾ ਅਤੇ ਚੌਂਕੀ ਇੰਚਾਰਜ ਵੱਲੋਂ ਵੀ ਜਿਹੜੀਆਂ ਪੈਟਰੋਲਿੰਗ ਪਾਰਟੀਆਂ ਬਣਾ ਕੇ ਜਿਹੜਾ ਇਹਨੂੰ ਕਵਰ ਕੀਤਾ ਜਾਂਦਾ। ਫਿਰ ਵੀ ਆਪਾਂ ਇੱਥੇ ਆਰਜੀ ਤੌਰ 'ਤੇ ਕੋਈ ਨਾ ਕੋਈ ਗਾਰਡ ਮੁਹੱਈਆ ਕਰਵਾਉਣ ਦੇ ਬਾਰੇ ਸੀਨੀਅਰ ਅਫਸਰਾਂ ਨਾਲ ਗੱਲਬਾਤ ਕਰਾਂਗੇ।
ਠੀਕ।